ਨਾ ਨਾ ਭਾਈ, ਇਹਨਾਂ ਨੂੰ ਕਿਉਂ ਦੇਣਾ? ਇਹਨਾਂ ਨੂੰ ਕਿਉਂ ਦੇਣਾ? ਤੁਸੀਂ ਨੀਰਵ ਮੋਦੀ, ਮਾਲੀਆ, ਸਾਰੇ ਮੋਦੀ ਮਾਦੀ ਰਲ ਕੇ ਲਓ, ਇਹਨਾਂ ਨੂੰ ਕਿਉਂ ਦੇਣਾ? ਦੇਖੋ ਨਫ਼ਰਤ ਕਿੰਨੀ ਆ। ਇਹ ਹੈ ਤਾਂ ਮੋਦੀ ਦੇ ਭਗਤ ਹੀ ਆ ਜਿਹੜੇ ਬੋਲ ਰਹੇ ਆ, ਪਰ ਦੇਖੋ ਕੀ ਕਹਿ ਰਿਹਾ ਵਾ, ਕੀ ਇਹਦੀ ਸੋਚ ਹੈ ਗੰਦੀ, ਕਿਵੇਂ ਗਾਲਾਂ ਕੱਢ ਰਿਹਾ ਵਾ ਪੰਜਾਬ ਨੂੰ, ਕਿਸਾਨਾਂ ਨੂੰ ਗਾਲਾਂ ਕੱਢ ਕੱਢ ਕੇ ਕੀ ਕਹਿ ਰਿਹਾ ਆ, ਤੁਹਾਡੇ ਸੁਣਨ ਵਾਲੀ ਗੱਲ ਹੈ। ਹੱਦੋਂ ਜ਼ਿਆਦਾ ਗਏ ਗੁਜਰੀ ਸੋਚ ਦੇ ਮਾਲਕ ਇਹ ਲੋਕ। ਕਹਿੰਦਾ ਕਿ 10 ਲੱਖ ਕਰੋੜ MSP ਦੇ ਨਾਲ ਖਰਚਾ ਵਧੇਗਾ, ਲੋਡ ਪਏਗਾ, ਤੇ ਉਹ ਇਹਨਾਂ ਨੂੰ ਦੇ ਦਈਏ। ਵੀ ਨਾ ਦੋ, ਇੱਕ ਸਾਲ ਰੋਟੀ ਚੌਲ ਨਾ ਖਾ ਕੇ ਦੇਖ ਲਓ। ਕੰਜਰ ਦਿਓ, ਆ ਫੋਨ ਤੇ ਤਾਂ MSP ਆ ਜਾਂਦੀ ਆ, ਔਰ ਤੁਹਾਡਾ ਪਿਓ ਜਿਹੜਾ ਇੱਕ ਗੋਹਾ ਕੋਈ ਦੀ ਪਾਥੀ ਪੱਥ ਕੇ ਨਾ, ਉਹ ਤੇ ਵੀ MRP ਲਗਾ ਦਿੰਦੇ। ਔਰ ਕਿਸਾਨ ਦੇ ਖੇਤ ਚੋਂ ਗਈ ਹੋਈ ਛੱਲੀ, ਜਿਹਨੂੰ ਤੁਸੀਂ ਭੱਠਾ ਬੋਲਦੇ ਹੋ, 2 ਰੁਪਏ ਦੀ ਖਰੀਦ ਕੇ ਉਹਦੇ ਤੇ MRP 70 ਰੁਪਏ ਦੀ ਲਗਾ ਕੇ ਮਾਲ 'ਚ ਰੱਖ ਦਿੰਦੇ ਆ। ਕਿਸਾਨ ਦੇ ਖੇਤ ਚੋਂ ਗਿਆ ਚੌਲ ਛੱਡ ਕੇ MRP ਲਗਾ ਕੇ 125 ਰੁਪਏ ਕਿਲੋ ਦੇ ਨਾਲ ਲਿਖ ਕੇ ਲਾ ਦਿੰਦੇ ਆ। ਕਿਸਾਨ ਦੇ ਖੇਤ ਚੋਂ ਗਿਆ ਗੇਹੂੰ, ਕਣਕ, ਆਟਾ ਬਣਾ ਕੇ MRP 100 ਜਾਂ 80 ਏਦਾਂ ਲਿਖ ਕੇ ਤੇ ਮਾਲ 'ਚ ਰੱਖ ਦਿੰਦੇ ਆ। ਉਹਨਾਂ ਨੂੰ MRP ਯਾਨੀ MSP ਅਥਰਾਈਜ਼ ਹੈ, ਕਿਸਾਨ ਨੂੰ ਨਹੀਂ। ਹੈਂ ਬੇਸ਼ਰਮੋ, ਆ ਸੁਣੋ ਉਹਦੇ ਗਾਲਾਂ ਸੁਣੋ, ਪੰਜਾਬੀਆਂ ਨੂੰ ਕਿਵੇਂ ਕੱਢ ਰਿਹਾ।
MSP पर खर्चा कितना है? 10 लाख करोड़। 10 लाख करोड़ साला इन्हीं को दे दो, पंजाब को दे दो।
तो क्यों नहीं दे सकते हैं?
इसलिए नहीं दे सकते कि साला 75% तो जाके कनाडा में बस गए। यहाँ ही है कौन? यहाँ है ही कौन?
अच्छा, कोई है ही नहीं उसमें।
कौन है? वो तो जब 25% साला एक बार खेत में कुदाल तो डलवा के देखो उनसे। 95% किसान कहाँ है? एक खाली पंजाबी को दिक्कत है।
वो ज्यादा खेती करते हैं ना सर।
अरे वो कोई खेती नहीं करते।
खेती नहीं करते।
वो क्या करते हैं, वो साला बीज रोप देते हैं और MSP पर उठा लेते हैं। एक के पास 200-200 एकड़ जमीन है, वो खेती ही नहीं करते, वो तो साले व्यवसायी है। वो तो व्यवसायी है, वो खेती कहाँ करते हैं? मजदूर तो उनके साले बिहार से, बंगाल से, राजस्थान से, उड़ीसा के लोग आके वहाँ मेहनत कर रहे हैं, वो कहाँ खेती करते हैं? वो बेचारे मजदूरों को साले अफीम खिला के चटा देते हैं और दिन दिन रात रात 24-24 घंटा साले उनसे मजदूरी कराते हैं।
ਹੁਣ ਤੁਸੀਂ ਦੇਖ ਲਓ, ਕਰੋ ਫਿਰ ਸੇਵਾ ਜਿੰਨੀ ਕਰ ਸਕਦੇ ਹੋ।